ਮੈਂ ਵਾਰੀ ਮੈਂ ਵਾਰੀ ਨੀ ਸੰਮੀਏ, ਮੈਂ ਵਾਰੀ ਮੈਂ ਵਾਰੀ ਨੀ ਸੰਮੀਏ, ਸੰਮੀ ਮੇਰੀ ਬਣ ਆਜਾ ਨੀ ਸੰਮੀਏ, ਪਾਣੀ ਨੂੰ ਚੱਲੀਏ। ਸੰਮੀ ਮੇਰੀ ਬਣ, ਸੰਭਲ ਸੰਭਲ ਕੇ ਚੱਲ ਵਣ ਸੰਮੀਏ। ਸੰਮੀ ਮੇਰੀ ਬਣ, ਸਾਡੇ ਘੜੇ ਦਾ ਢੱਲਣਾ ਨੀ ਪਾਣੀ। ਆਖਦੇ ਆ ਮਿਹਰਮਾਨ ਵੇ ਢੋਲਾ, ਹੋ ਵੇਂਡਾ ਚੱਲ ਪਰਦੇਸੀਆ ਢੋਲ, ਵੇ ਵੇਂਡਾ ਚੱਲ ਪਰਦੇਸੀਆ ਢੋਲ, ਵੇ ਮੈਂ ਤੇ ਢੋਲ ਮੈਂ। ਨੀ ਮੈਂ।
ਨੀ ਸੰਮੀਏ, ਸੰਮੀ ਮੇਰੀ ਬਣ ਸੰਭਲ ਸੰਭਲ ਕੇ ਚੱਲ ਵੇ ਸੰਮੀਏ, ਸੰਮੀ ਮੇਰੀ ਬਣ ਸਾਡੇ ਗਾੜੇ ਦਾ ਠੰਡੜਾ ਨੀ ਪਾਣੀ। ਹਾਣ ਦਿਆ ਮਹਿਰਮਾ ਸੀ ਵੇ ਢੋਲਾ, ਮੈਂਡਾ ਤਨ ਪਰਦੇਸੀਆ ਢੋਲਾ, ਮੈਂਡਾ ਤਨ ਪਰਦੇਸੀਆ ਢੋਲਾ। ਵੇ ਮੈਂ ਕਿੱਥੇ ਤੇ ਢੋਲ ਮੈਂਡਾ ਪਰਬਤ, ਸਾਡੀ ਕੁੰਡੀ ਦਾ ਪਾਣੀ ਸ਼ਰਬਤ। ਧੰਨ ਮੈਂ ਪਰਦੇਸੀਆ ਢੋਲਾ। ਵੇ ਮੈਂ ਪਾਣੀ ਭਰੇ ਦੀਆਂ ਪੱਤਣੋਂ, ਭੈੜੇ ਨੈਣ ਨਾ ਰਹਿੰਦੇ ਤੱਕਣੋਂ, ਚਿੱਟੇ ਦੰਦ ਨਾ ਰਹਿੰਦੇ ਹੱਸਣੋਂ। ਅੱਲਾ ਜਾਣੇ ਤੇ ਯਾਰ ਨਾ ਜਾਣੇ, ਮੈਂਡਾ ਢੋਲ ਜਵਾਨੀਆਂ ਵਾਲੇ। ਜੜਾ ਹਜ਼ਰ ਲਾਹੌਰ ਦਾ ਵੇ ਸੋਹਣਿਆ, ਹੇਠ ਬੜੇ ਜੀਤਾ। ਗੋਰੀ ਮੇਰੀ ਨੂੰ ਕਾਲੀਆਂ ਵੰਗਾਂ ਛਣਕ ਕੀਤਾ। ਜਾਵੇ ਢੋਲਾ, ਜਾਵੇ ਢੋਲਾ, ਸਾਨੂੰ ਤੁਸਾਂ ਬੜਾ ਤੰਗ ਕੀਤਾ। ਜਾਵੇ ਢੋਲਾ, ਜਾਵੇ ਢੋਲਾ, ਸਾਨੂੰ ਤੁਸਾਂ ਬੜਾ ਤੰਗ ਕੀਤਾ। ਉਹ ਲੈ ਲੈ ਕੇ ਗਏ ਨੇ ਕਿੱਕਰਾਂ ਤੇ, ਉਹ ਲੈ ਲੈ ਕੇ ਗਏ ਨੇ ਕਿੱਕਰਾਂ ਤੇ। ਅੱਲਾ ਸਾਡਾ ਮਿਹਰ ਕਰੇ, ਕਦੇ ਵੀ ਨਾ ਵਿਛੜਾਂਗੇ। ਅੱਲਾ ਸਾਡਾ ਮਿਹਰ ਕਰੇ।
ਮਮਤਾ ਅਰੋੜਾ ਜੀ, ਸਾਰੇ ਸਾਡੀ ਕਮੇਟੀ ਮਿਲ ਕੇ ਹੋ ਕੇ। ਹਾਂਜੀ ਮੈਡਮ ਮਮਤਾ ਗੁਪਤਾ ਜੀ, ਸਾਰੇ ਮਿਲ ਕੇ।
ਥੋੜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਇਸ ਕਾਲਜ ਦੇ ਵਿੱਚ ਜੋ ਇਵੈਂਟ ਚੱਲ ਰਿਹਾ, ਉਹਦੇ ਵਿੱਚ ਐਜ ਏ ਵਿਸ਼ੇਸ਼ ਮਹਿਮਾਨ ਬਣ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜਰਾ?
ਅ, ਮੈਂ ਸਭ ਤੋਂ ਪਹਿਲਾਂ ਤਾਂ ਇਸ ਕਾਲਜ ਦੀ ਸਾਰੀ ਮੈਨੇਜਮੈਂਟ ਨੂੰ, ਸੂਦ ਸਾਹਿਬ ਹੋਰਾਂ ਨੂੰ, ਸਾਡੇ ਅ, ਜਿਹੜੇ ਬਚਪਨ ਦੇ ਮੇਰੇ ਮਿੱਤਰ ਨੇ ਸੁਖਜਿੰਦਰ ਰਿਸ਼ੀ ਜੀ, ਜੋ ਯੂਥ ਵੈਲਫੇਅਰ ਡਾਇਰੈਕਟਰ ਨੇ ਪੰਜਾਬ ਯੂਨੀਵਰਸਿਟੀ, ਮੈਂ ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹਣਾ। ਬਹੁਤ ਸੋਹਣਾ ਉਪਰਾਲਾ ਕਰਿਆ। ਚਾਰ ਦਿਨ ਦਾ ਇਹ ਫੈਸਟ ਸੀਗਾ ਤੇ ਤਕਰੀਬਨ ਦੋ ਸੌ ਸਤਾਰਾਂ ਕਾਲਜਸ ਨੂੰ ਰਹਿਣਾ, ਉਹਨਾਂ ਨੂੰ ਸਾਂਭਣਾ, ਉਹਨਾਂ ਦਾ ਖਾਣੇ ਦਾ ਪ੍ਰਬੰਧ ਕਰਨਾ, ਇਹਦੇ ਲਈ ਮੈਂ ਸਾਰੀ ਮੈਨੇਜਮੈਂਟ ਨੂੰ ਧੰਨਵਾਦ ਦਿੰਦਾ। ਤੇ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਸਟੂਡੈਂਟ ਨੇ ਪਾਰਟਿਸਿਪੇਟ ਕਰਿਆ। ਸੋ ਇਹ ਅ, ਇੱਕ ਅ, ਬੱਚਿਆਂ ਨੂੰ ਉਹਨਾਂ ਦੇ ਸੁਪਨਿਆਂ ਵੱਲ ਨੂੰ ਲੈ ਕੇ ਜਾਣ ਵਾਲੇ ਜਿਹੜੇ ਫੈਸਟ ਹੁੰਦੇ ਨੇ, ਉਹਨਾਂ ਨੂੰ ਰਾਹ ਦਰਸਾਉਂਦੇ ਨੇ। ਇੱਥੋਂ ਕਿੰਨੇ ਹੀ ਨੌਜਵਾਨ ਜਿਹੜੇ ਆਪਣੇ ਸੁਪਨਿਆਂ ਨੂੰ ਫੰਗ ਲਾ ਕੇ ਇੱਥੋਂ ਨਿਕਲਣਗੇ। ਸੋ ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਬਹੁਤ ਸੋਹਣਾ ਇਵੈਂਟ ਕਰਿਆ ਇਸ ਕਾਲਜ ਦੀ ਸਾਰੀ ਮੈਨੇਜਮੈਂਟ।